ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਪੀਐਸਟੈਟ ਦੀ ਪ੍ਰੀਖਿਆ ਪੇਪਰ ਵਨ ਦੀ ਮੈਂ ਗੱਲ ਕਰ ਰਿਹਾ। ਉਹਦੇ ਵਿੱਚ ਜਿਹੜਾ ਸੈੱਟ ਹੈਗਾ ਜੀ ਬੀ, ਇਹਦੇ ਮੈਂ C D P ਦੇ ਜਿਹੜੇ ਤੀਹ ਪ੍ਰਸ਼ਨ ਹੈਗੇ ਜੀ, ਇਹਦੀ ਆਨਸਰ ਕੀ ਮੈਂ ਆਪਦੇ ਵੱਲੋਂ ਤਿਆਰ ਕੀਤੀ ਹੈ। ਥੋੜ੍ਹੀ ਬਹੁਤ ਹੈਲਪ ਮੈਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਲਿੱਤੀ ਹੈ। ਸੋ ਹੋ ਸਕਦਾ ਇੱਕ ਦੋ ਜਿਹੜੇ ਪ੍ਰਸ਼ਨ ਨੇ ਜੀ, ਉਹ ਗਲਤ ਵੀ ਹੋ ਸਕਦੇ ਨੇ। ਸੋ ਜਿੰਨੇ ਵੀ ਤੁਹਾਡੇ ਨੰਬਰ ਬਣਨਗੇ, ਉਹਦੇ ਵਿੱਚੋਂ ਤੁਸੀਂ ਇੱਕ ਦੋ ਨੰਬਰ ਮਾਈਨਸ ਕਰ ਸਕਦੇ ਹੋ। ਪਹਿਲੇ ਪ੍ਰਸ਼ਨ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਗਿਫਟਡ ਸਟੂਡੈਂਟਸ ਆਰ, ਇਹਦਾ ਤੁਸੀਂ ਲਗਾ ਦਿਓ ਇੰਡੀਪੈਂਡੈਂਟ ਇਨ there judgements. ਦੂਜੇ ਨੰਬਰ ਤੇ ਪ੍ਰਸ਼ਨ ਹੈਗਾ ਜੀ, in the classroom teaching children feel more motivated when, ਕਿ ਜਿਹੜੇ ਬੱਚੇ ਹੁੰਦੇ ਨੇ ਜੀ, ਇਹਦਾ ਮੈਂ ਸਹੀ ਜਵਾਬ ਦੱਸੂਗਾ, they feel connected to their real world. ਤੀਸਰਾ ਕੁਐਸਚਨ ਹੈਗਾ ਜੀ, ਆਊਟ ਆਫ the box ਜਿਹੜੀ ਥਿੰਕਿੰਗ ਹੁੰਦੀ ਹੈ ਜੀ, ਇਹ ਰਿਲੇਟਡ ਹੁੰਦੀ ਹੈ ਜੀ ਡਾਇਵਰਜੈਂਟ ਥਿੰਕਿੰਗ ਦੇ ਨਾਲ। ਅਗਲਾ ਪ੍ਰਸ਼ਨ ਹੈਗਾ ਜੀ ਚੌਥਾ, ਅਸਰਸ਼ਨ ਐਂਡ ਰੀਜ਼ਨ ਦਾ। ਇਹਦੇ ਵਿੱਚ ਮੈਂ ਜਿਹੜਾ ਸਹੀ ਜਵਾਬ ਲਗਾਇਆ ਜੀ, ਇਹਦੇ ਵਿੱਚ ਲਗਾਇਆ ਹੈ ਮੈਂ both A and R are true and R is the correct explanation of A। ਦੇਖ ਸਕਦੇ ਹੋ ਤੁਸੀਂ, ਸੋਸ਼ਲਾਈਜੇਸ਼ਨ ਦੀ ਗੱਲ ਇੱਥੇ ਕੀਤੀ ਗਈ ਹੈ। ਪੰਜਵਾਂ ਜਿਹੜਾ ਪ੍ਰਸ਼ਨ ਹੈਗਾ ਜੀ, ਇਨਕਲੂਜਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਆਰ ਟੀ ਈ ਐਕਟ ਦੋ ਹਜ਼ਾਰ ਨੌਂ, ਜਿਹੜਾ ਕਿ ਡਿਸੇਬਲ ਬੱਚਿਆਂ ਦੀ ਵੀ ਗੱਲ ਕਰਦਾ ਆ, ਤੇ ਇਹਦੇ ਵਿੱਚ ਜਿਹੜਾ ਮੇਨ ਕੋਰ ਆਈਡੀਆ ਹੈਗਾ ਜੀ, ਮੈਂ ਲਗਾਇਆ ਜੀ option number B, right based humanistic perspective. ਅਗਲਾ ਪ੍ਰਸ਼ਨ ਦੇਖੋ, a teacher should design his her pedagogy according to, ਇਹਦੇ ਵਿੱਚ ਸਹੀ ਜਵਾਬ ਲੱਗਿਆ ਜੀ socio cultural context of the learner। ਇਹਦੇ ਵਿੱਚ ਸੀ ਜਵਾਬ ਸਹੀ ਲਗਾ ਦਿਓ। ਅਗਲਾ ਪ੍ਰਸ਼ਨ ਦੇਖੋ, critical pedagogy help student to, ਜਿਹੜੀ ਕ੍ਰਿਟੀਕਲ ਪੈਡਾਗੋਜੀ ਹੁੰਦੀ ਹੈ ਜੀ, ਇਹਦੇ ਵਿੱਚ ਮੇਰੇ ਵੱਲੋਂ ਤੁਸੀਂ ਸਾਰੇ ਹੀ ਜਵਾਬਾਂ ਨੂੰ ਸਹੀ ਲਗਾ ਲਓ, ਆਲ ਆਫ the above. ਅਗਲਾ ਪ੍ਰਸ਼ਨ ਦੇਖੋ, ਜਿਹਦੇ ਵਿੱਚ ਕਰੈਕਟ ਮੈਚ ਦੱਸਿਆ ਜਾ ਰਿਹਾ ਐਂਡ ਟਾਈਪ ਆਫ ਮੋਟਿਵਸ ਦੀ ਇੱਥੇ ਗੱਲ ਕੀਤੀ ਜਾ ਰਹੀ ਹੈ। ਆਰਗੈਨਿਕ ਮੋਟਿਵ ਹੁੰਦਾ ਹੈ ਜੀ ਫੂਡ, ਸੋਸ਼ਲ ਮੋਟਿਵ ਦੇ ਵਿੱਚ ਲਗਾ ਸਕਦੇ ਹੋ ਓਨੈਸਟੀ, ਪਰਸਨਲ ਮੋਟਿਵ ਹੈਗਾ ਜੀ ਏਮ ਆਫ ਲਾਈਫ ਤੇ ਆਰਟੀਫੀਸ਼ੀਅਲ ਹੈਗਾ ਜੀ ਅਵਾਰਡ। ਹੁਣ ਤੁਸੀਂ ਦੇਖ ਲਿਓ ਕਿਹੜੀ ਆਪਸ਼ਨ ਬਣਦੀ ਹੈ। ਅਗਲਾ ਪ੍ਰਸ਼ਨ ਦੇਖੋ ਜੀ, ਇਹਦੇ ਵਿੱਚ ਲਿਖਿਆ ਹੋਇਆ mistake teaches individual, this statement is based on which theory? ਸੋ ਇਹ ਹੈਗੀ ਹੈ ਜੀ ਥੌਰਨਡਾਈਕ ਦੀ ਟ੍ਰਾਇਲ ਐਂਡ ਐਰਰ ਥਿਊਰੀ। ਇਹਦੇ ਵਿੱਚ ਆਪਸ਼ਨ ਬੀ ਤੇ ਲਗਾ ਦਿਓ ਟਿਕ, ਜਿਹੜਾ ਆਪਸ਼ਨ ਦੋ ਹੈ। ਅਗਲਾ ਪ੍ਰਸ਼ਨ ਦੇਖੋ, ਨੇਚਰ ਐਂਡ ਨਰਚਰ ਡਿਬੇਟ ਦੇ ਵਿੱਚ ਨੇਚਰ ਕੀ ਹੈ ਜੀ? ਨੇਚਰ ਨੂੰ ਤੁਸੀਂ ਕਹਿੰਦੇ ਹੋ ਜੀ heredity traits. Heredity traits option number C ਤੇ ਸਹੀ ਲਗਵਾ ਦਿਓ। ਪਿਆਜੇ ਤੋਂ ਸੰਬੰਧਿਤ ਇੱਕ ਪ੍ਰਸ਼ਨ ਪੁੱਛਿਆ ਜਾ ਰਿਹਾ। Piaget proposes that cognitive development universally follow four stages. In which stages the development of object permanence take place? ਇਹਦੇ ਵਿੱਚ ਸੈਂਸਰੀ ਮੋਟਰ ਸਟੇਜ ਤੇ ਤੁਸੀਂ ਲਗਾ ਦਿਓ ਟਿਕ, ਆਪਸ਼ਨ ਬੀ ਜਵਾਬ ਸਹੀ ਲਗਾ ਦਿਓ। ਉਸ ਤੋਂ ਬਾਅਦ ਦੇਖ ਲਓ, which of the following is the first step in the scientific method of problem solving? ਇਹਦੇ ਵਿੱਚ ਜਿਹੜਾ ਸਹੀ ਜਵਾਬ ਹੈਗਾ ਜੀ, ਉਹ ਹੈਗਾ ਜੀ awareness and understanding of the problem. Option number three ਜਵਾਬ ਤੇ ਤੁਸੀਂ ਇੱਥੇ ਲਗਾ ਦਿਓ ਸਹੀ। ਅਗਲਾ ਪ੍ਰਸ਼ਨ ਦੇਖੋ ਜੀ, ਅਗਲੇ ਪ੍ਰਸ਼ਨ ਦੇ ਵਿੱਚ a child learn most appropriately in an environment in which, ਇਹਦੇ ਵਿੱਚ ਸਹੀ ਜਵਾਬ ਤੇ ਤੁਸੀਂ ਲਗਾਉਣਾ ਹੈ ਜੀ the due weightage is given to the child emotions and experiences. Option number three ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ ਜੀ, a teacher can be an effective teacher in addressing diverse classroom having children from different social, economic and cultural background by, ਇਹਦੇ ਵਿੱਚ ਸਹੀ ਜਵਾਬ ਲਗਾਉਣਾ ਹੈ ਜੀ option number C, understanding the diverse needs and experience of the children. ਅਗਲਾ ਪ੍ਰਸ਼ਨ ਦੇਖੋ ਜੀ, In an advertisement, a woman is cooking food in the kitchen and the man is watching T V. The highlights uh, this highlights the role of dash as a agency of dash socialization. ਇਹਦੇ ਵਿੱਚ ਜਿਹੜਾ ਮੀਡੀਆ ਹੈਗਾ ਜੀ, ਸੈਕੰਡਰੀ ਰੋਲ ਪਲੇ ਕਰ ਰਿਹਾ। ਟੀਵੀ ਕੋਈ ਪ੍ਰਾਇਮਰੀ ਰੋਲ ਤਾਂ ਹੁੰਦਾ ਨਹੀਂ, ਨਾ ਮੀਡੀਆ ਪ੍ਰਾਇਮਰੀ ਰੋਲ ਹੁੰਦਾ ਆ। ਸੋ ਆਪਸ਼ਨ ਬੀ ਜਵਾਬ ਤੇ ਲਗਾ ਦਿਓ ਟਿਕ। The functionalist theory of social structure is given by Emile Durkheim ਤੇ ਲਗਾ ਦਿਓ ਆਪਸ਼ਨ ਨੰਬਰ ਏ, ਐਮਿਲੇ ਡਰਖੀਮ। ਅਗਲਾ ਪ੍ਰਸ਼ਨ ਦੇਖੋ ਜੀ, ਇਹਦੇ ਵਿੱਚ ਪੁੱਛਿਆ ਜਾ ਰਿਹਾ, Development of the individual is influenced by। ਸੋ ਇਹਦੇ ਵਿੱਚ ਸਹੀ ਜਵਾਬ ਲਗਾਉਣਾ ਹੈ ਜੀ, ਇਹ ਵਿਕਾਸ ਪ੍ਰਭਾਵਿਤ ਹੁੰਦਾ ਆ ਹੈਰੀਡਿਟੀ ਐਂਡ ਐਨਵਾਇਰਮੈਂਟ ਦੋਨਾਂ ਤੋਂ। ਆਪਸ਼ਨ ਬੀ ਤੇ ਲਗਾ ਦਿਓ ਸਹੀ। ਅਗਲਾ ਪ੍ਰਸ਼ਨ ਦੇਖੋ, A baby girl is commonly seen playing with a doll or a kitchen set, while a boy would be found playing with toy cars and toy gun. This is prominent example of। ਇਹਦੇ ਵਿੱਚ ਜੈਂਡਰ ਸੋਸ਼ਲਾਈਜੇਸ਼ਨ ਤੇ ਤੁਸੀਂ ਲਗਾ ਸਕਦੇ ਹੋ ਟਿਕ, ਆਪਸ਼ਨ ਨੰਬਰ ਤਿੰਨ। ਅਗਲਾ ਪ੍ਰਸ਼ਨ ਦੇਖੋ ਜੀ, School based internal assessment is primarily based on the principle of। ਇਹਦੇ ਵਿੱਚ ਜਿਹੜਾ ਤੁਸੀਂ ਸਹੀ ਜਵਾਬ ਲਗਾਉਣਾ ਹੈ ਜੀ, option number D, teachers know their students' capability better than the external examiner. ਸੋ ਇਹਦੇ ਕਰਕੇ ਆਪਸ਼ਨ ਨੰਬਰ ਡੀ ਜਵਾਬ ਤੇ ਤੁਸੀਂ ਲਗਾ ਸਕਦੇ ਹੋ ਟਿਕ। ਅਗਲਾ ਪ੍ਰਸ਼ਨ ਦੇਖੋ ਜੀ, ਅਗਲਾ ਪ੍ਰਸ਼ਨ ਹੈਗਾ ਜੀ, According to B F Skinner, language development of child take place। ਸੋ ਇਹਦੇ ਵਿੱਚ ਲਗਾ ਸਕਦੇ ਹੋ as an outcome of imitation and reinforcement, option number C ਜਵਾਬ ਤੇ ਸਹੀ ਲਗਾਇਓ। ਅਗਲਾ ਪ੍ਰਸ਼ਨ ਦੇਖੋ, At the lower primary level, the play way teaching method is based on। ਸੋ ਇੱਥੇ ਵਿੱਚ ਇਹਦੇ ਵਿੱਚ ਜਿਹੜਾ ਸਹੀ ਜਵਾਬ ਲਗਾਇਆ ਸੀ, ਉਹ ਲਗਾਇਆ ਜੀ psychological principle of growth and development, option D ਜਵਾਬ ਤੇ ਲਗਾਉਣਾ ਹੈ ਟਿਕ। Vygotsky theory of constructivism imply that child learn fast in group collaboration. So option number C ਜਵਾਬ ਤੇ ਲਗਾ ਦਿਓ ਟਿਕ, ਜਿਹੜਾ ਤਿੰਨ ਥਰਡ ਆਪਸ਼ਨ ਹੈਗੀ ਆ। ਅਗਲਾ ਪ੍ਰਸ਼ਨ ਦੇਖੋ, A child can not distinguish between the word bat and tab ਤੇ ਨਿਊਕਲੀਅਰ ਐਂਡ ਅਨਕਲੀਅਰ। ਸੋ ਇਹ ਕੀ ਆ ਜੀ? It's mean child is suffering from। ਇਹਦੇ ਵਿੱਚ ਜਿਹੜਾ ਤੁਸੀਂ ਸਹੀ ਜਵਾਬ ਲਗਾਉਣਾ ਹੈ ਜੀ, ਉਹ ਹੈਗਾ ਜੀ ਡਿਸਲੈਕਸੀਆ। ਸੋ ਜਿਹੜਾ ਵਰਡ ਹੈਗਾ ਜੀ, ਇਹਨੂੰ ਪੁੱਠਾ ਸਿੱਧਾ ਪੜ੍ਹ ਰਿਹਾ, ਅਨਕਲੀਅਰ ਨੂੰ ਨਿਊਕਲੀਅਰ ਅਨਕਲੀਅਰ ਨੂੰ ਨਿਊਕਲੀਅਰ ਪੜ੍ਹ ਰਿਹਾ, ਬੈਟ ਨੂੰ ਟੈਬ ਪੜ੍ਹ ਰਿਹਾ, ਡਿਸਲੈਕਸੀਆ ਆ। ਪ੍ਰੋਗਰੈਸਿਵ ਕਲਾਸਰੂਮ ਦੇ ਵਿੱਚ view teacher and learners as। ਸੋ ਇਹਦੇ ਵਿੱਚ ਤੁਸੀਂ ਸਹੀ ਜਵਾਬ ਲਗਾਓਗੇ facilitators in learning, participants in knowledge construction, option number three ਤੇ ਸਹੀ ਆ। ਅਗਲਾ ਪ੍ਰਸ਼ਨ ਦੇਖੋ ਜੀ, Hamir is in class six. He show exceptional ability in generating new ideas and finding new perspective in existing phenomena. He is, ਇਹ ਹੈਗਾ ਜੀ ਕ੍ਰੀਏਟਿਵ ਲਰਨਰ। ਅਗਲਾ ਪ੍ਰਸ਼ਨ ਦੇਖੋ ਜੀ, Which of the following is most appropriate for human development? ਇਹਦੇ ਵਿੱਚ ਤੁਸੀਂ ਸਹੀ ਲਗਾਉਣਾ ਹੈਗਾ ਜੀ ਕੁਆਂਟੀਟੇਟਿਵ ਐਂਡ ਕੁਆਲਿਟੇਟਿਵ। ਸੋ ਇਹਦੇ ਵਿੱਚ ਹਿਊਮਨ ਡਿਵੈਲਪਮੈਂਟ ਦੇ ਵਿੱਚ ਦੋਨੋਂ ਚੀਜ਼ਾਂ ਆਉਂਦੀਆਂ ਨੇ, both one and B. Development generally proceed from head to head to feet. This principle of development is called। ਇਹਨੂੰ ਤੁਸੀਂ ਕਹਿੰਦੇ ਹੋ ਜੀ ਸੈਫਲੋਕੋਡਲ ਡਿਵੈਲਪਮੈਂਟ। ਸਿਰ ਤੋਂ ਪੈਰ ਦੇ ਵੱਲ ਜਦੋਂ ਵਿਕਾਸ ਹੁੰਦਾ ਆ, ਉਹਨੂੰ ਸੈਫਲੋਕੋਡਲ ਡਿਵੈਲਪਮੈਂਟ ਕਿਹਾ ਜਾਂਦਾ ਆ। ਅੱਗੇ ਦੇਖੋ, The concept of zone of proximal development is given by, ਇਹਦਾ ਹੋਊਗਾ ਜੀ ਵਾਈਗੋਟਸਕੀ। ਅਗਲਾ ਪ੍ਰਸ਼ਨ ਦੇਖੋ ਜੀ, Which of the following is a primary agency of socialization for a child? ਇਹਦੇ ਵਿੱਚ ਜਿਹੜਾ ਪ੍ਰਾਇਮਰੀ ਸੋਸ਼ਲਾਈਜੇਸ਼ਨ ਦਾ ਜਿਹੜਾ ਹੁੰਦਾ ਆ ਜੀ, ਉਹ ਹੁੰਦੀ ਹੈ ਜੀ ਫੈਮਿਲੀ। ਅਗਲਾ ਪ੍ਰਸ਼ਨ ਦੇਖੋ ਜੀ, ਜਿਹੜਾ ਕਿ ਲਾਸਟ ਪ੍ਰਸ਼ਨ ਹੈ, Development is never ending process. This idea is associated with। ਇਹਦਾ ਜਿਹੜਾ ਸਹੀ ਜਵਾਬ ਹੈਗਾ ਜੀ ਪ੍ਰਿੰਸੀਪਲ ਆਫ ਕੰਟੀਨਿਊਟੀ। ਇਹ ਸੀਗੇ ਜੀ ਆਪਣੇ ਤੀਹ ਪ੍ਰਸ਼ਨ। ਹੋ ਸਕਦਾ ਇੱਕ ਅੱਧਾ ਪ੍ਰਸ਼ਨ ਤੁਹਾਨੂੰ ਗਲਤ ਵੀ ਦੇਖਣ ਨੂੰ ਮਿਲੇ, ਬਟ ਚਲੋ ਉਹਨਾਂ ਗੱਲਾਂ ਨੂੰ ਤੁਸੀਂ ਇਗਨੋਰ ਕਰ ਸਕਦੇ ਹੋ। ਮੈਕਸਿਮਮ ਜਿਹੜੇ ਪ੍ਰਸ਼ਨ ਹੋਣਗੇ ਜੀ, ਉਹ ਤੁਹਾਡੇ ਸਹੀ ਹੋਣਗੇ ਸਹੀ ਹੋਣਗੇ। ਜੇਕਰ ਤੁਹਾਡੇ ਤੀਹਾਂ ਦੇ ਵਿੱਚੋਂ ਪੱਚੀ ਨੰਬਰ ਵੀ ਆ ਗਏ ਆ ਤੇ ਮੰਨ ਕੇ ਚੱਲੋ ਵੀ ਬਹੁਤ ਵਧੀਆ ਤੁਸੀਂ ਪੇਪਰ ਕਰਕੇ ਆਏ ਹੋ। ਤੁਹਾਡੇ ਕਿੰਨੇ ਨੰਬਰ ਬਣੇ ਨੇ ਜੀ ਤੀਹਾਂ ਦੇ ਵਿੱਚੋਂ, ਇਹ ਤੁਸੀਂ ਜ਼ਰੂਰ ਕਮੈਂਟ ਕਰਕੇ ਜਾਇਓ। Thank you so much for watching. God bless you all.